ਜੀ।
ਮਾਈਕ ਤਾਂ ਲਾਓ।
ਕਾਲਾ ਬਾਬਾ ਆਇਆ ਹੋਇਆ, ਮਾਈਕ ਲਾਉਣ ਦੀ ਲੋੜ ਨਹੀਂ ਪੈਂਦੀ ਬਾਬਾ ਜੀ। ਨਾ ਬਾਬਾ ਜੀ, ਤੁਸੀਂ ਕੋਈ ਸ਼ੋਅ ਨਹੀਂ ਲਾਉਣਾ, ਠੀਕ ਹੈ? ਉਰੇ ਤੁਸੀਂ ਐਵੇਂ ਭੂਤ ਕੱਢਣ, ਠੀਕ ਹੈ ਜੀ, ਕੱਢ ਦੋ। ਹਰਸ਼ 'ਚ ਆਇਆ ਭੂਤ ਤੇ ਕਾਲਾ 51,000 ਰੁਪਏ ਲੈ ਚੁੱਕਿਆ ਉਦੋਂ ਪਹਿਲਾਂ, ਭੂਤ ਅਜੇ ਨਿਕਲਿਆ ਨਹੀਂਗਾ।
ਗੱਲ ਸੁਣ।
ਹੁਣ ਮੈਨੂੰ ਐਂ ਲੱਗਦਾ ਵੀ ਕਾਲੇ ਚੋਂ ਭੂਤ ਕੱਢਣੇ ਪੈਣਗੇ।
ਕਾਲੇ ਦਾ ਭੂਤ ਹੁਣ ਨਿਕਲੂਗਾ।
ਹਾਂ।
ਇਹ ਬਹੁਤ ਵੱਡੀਆਂ ਵੱਡੀਆਂ ਠੱਗੀਆਂ ਮਾਰੀ ਜਾਂਦਾ ਇਹ।
ਇਹ ਬਾਬਾ ਕੀ ਹੈਗਾ? ਇਹ ਬਾਬਾ ਕੀ ਹੈ? ਆਓ ਸਾਰਾ ਆਪਦੇ ਆਪ ਹੀ ਸਮੋਸੇ ਲਿਆਓ। ਹੁਣ ਇਹ ਚ ਤੇਜੀ ਸਮੋਸੇ ਮੰਗੀ ਜਾਂਦੀ ਹੈਗੀ। ਭੂਤ ਬਾਤ ਕਾਹਨੂੰ, ਇਹਨਾਂ ਦੀ ਗੱਲ ਕਰੀ ਹੋਈ ਹੈ ਦੋਵਾਂ ਦੀ।
ਹੋ ਕਾਲੇ ਦੀ ਉਹ ਬੈਠੀ ਹੈਗੀ ਸੈਕਟਰੀ।
ਬਾਬਾ ਕਹਿੰਦਾ
ਚੇਲੀ।
ਹੂੰ, ਸੈਕਟਰੀ ਕਦੋਂ।
ਚੇਲੀ ਬੈਠੀ ਹੈ।
ਤੇਰੀ ਨੂੰ ਪੈਸੇ ਨਹੀਂ ਦਿੱਤੇ ਬਾਬੇ ਨੇ, ਹਿੱਸਾ ਦਿੱਤਾ ਨਹੀਂ।
ਐਫਡੀ ਕਰਾਵਾਂਗੇ, ਐਫਡੀ।
ਪਹਿਲਾਂ ਕਹਿੰਦਾ ਅੱਧ ਲੈ ਲਈ, ਬਾਅਦ ਚ ਕਹਿੰਦਾ ਤੀਜਾ ਚੌਥਾ ਹਿੱਸਾ ਤੇਰਾ ਤਾਂ।
ਐਫਡੀ ਕਰਾਵਾਂਗੇ, ਵਿਆਜ ਤੇ ਦੇਊਗੀ ਮੈਨੂੰ ਚੇਲੀ ਪੈਸੇ ਵਿਆਜ ਤੇ।
ਅੱਛਾ।
ਵਿਆਜ ਤੇ ਮੈਂ ਹੀ ਰੱਖ ਲੂੰ।
ਮੈਨੂੰ ਲੱਗਦਾ ਬਾਬਾ ਮਿਲਣਾ ਹੀ ਨਹੀਂ।
ਇਹਦਾ ਹਿੱਸਾ ਮੈਂ ਹੀ ਰੱਖ।
ਮੈਂ ਤਾਂ ਕਹਿੰਦਾ ਬਾਬੇ ਨੂੰ ਹੋਰ ਨਾ ਡੰਡਿਆਂ ਨਾਲ ਕੱਢਣਾ ਪੈ ਜੇ, ਜਿਹੜੇ ਦਿੱਤੇ ਨੇ ਉਹ ਵੀ ਨਾ ਖੋਣਾ ਪੈ ਜੇ।
ਐਫਡੀ ਕਰਾਵਾਂਗੇ।
ਵਿੱਚ ਹੀ ਮੇਰੇ ਡੰਡੇ ਪਏ ਆ।
ਧੀਆਂ ਪੁੱਤਾਂ ਦੇ ਵਿਆਹ ਵੇਲੇ ਤੜਾ ਲੂ, ਘਰੇ ਖੁਰ ਜਾਂਦੇ ਆ।
ਤੂੰ ਪਹਿਲੀ ਨਾ ਖਾ ਜੀ ਕਿਤੇ ਪੈਸੇ ਇਹਦੇ। ਕਿਹੜੇ ਬੈਂਕ 'ਚ ਕਰਾਵੇਂਗਾ? ਅਸੀਂ ਵੀ ਲਿਆਵਾਂਗੇ ਥੋੜੇ ਜਿਹੇ।
ਜੇ ਬਾਬੇ ਨੇ ਪੈਸੇ ਦਿੱਤੇ, ਵਿੱਚ ਹੀ ਡੰਡੇ ਮੇਰੇ ਪੈ ਜਾਣਗੇ, ਵਿੱਚ ਹੀ ਇਹਦੇ ਪੈ ਜਾਣਗੇ।
ਬਾਬੇ ਦਾ ਸੱਬਲ ਖਰਾਬ ਹੋਣ, ਬਾਬਾ ਸੱਬਲ ਹੈ, ਉਹ ਸੱਬਲ ਕਿ ਸੱਬਲ ਹੀ ਸੀ ਨਾ ਸੱਬਲ।
ਲੱਗਦਾ ਨਹੀਂ ਵੀ ਅੱਧ ਦੇ ਦੂਗਾ ਹਨਾ? ਹੈਂ ਬਾਬਾ ਬੇਈਮਾਨ ਲੱਗਦਾ।
ਨਾ ਬਾਬਾ ਆਪਣਾ ਇਮਾਨਦਾਰ, ਆਪਣਾ ਬਾਬਾ ਪੂਰਾ ਇਮਾਨਦਾਰ ਹੈ। ਪੈਸੇ ਲੈ ਕੇ ਭੱਜਦਾ ਨਹੀਂ।
ਬਾਬਾ ਬੇਈਮਾਨ ਹੈਗਾ ਤਾਂ।
ਨਾ।
ਨਾ।
ਪੈਸਾ ਵਾਲੀ ਤਾਂ ਭੱਜਾਂਗੇ।
ਐ ਕਾਲੇ ਦਾ ਰਿਕਾਰਡ ਆ ਪਿੰਡ 'ਚ ਪੈਸਾ, ਕਾਲੇ ਨੇ ਪੈਸੇ ਬਹੁਤ ਲੈਣੇ ਆ ਲੋਕਾਂ ਤੋਂ, ਹਰੇਕ ਨੂੰ ਚੱਕ ਕੇ ਦੇ ਦਿੰਦਾ।
ਪੈਸਾ ਲੈ ਕੇ ਭੱਜਿਆ ਜਾਂਦਾ, ਉਹ ਕਿੱਥੇ ਭੱਜਿਆ ਜਾਂਦਾ, ਜਾਨ ਨਹੀਂ ਰਹੀ।
ਕਾਲਾ ਫੈਂਸ ਦਾ ਕੰਮ ਕਰਦਾ ਹਨਾ।
ਜਿਹਨੇ ਜਿਹਨੇ ਕਰਾਉਣਾ ਹੈਗਾ ਕਰਾ ਲਓ।
ਦਿੰਦਾ ਹੈ ਨਹੀਂ ਮੁੜ ਕੇ ਪੈਸੇ ਇਹਨੂੰ ਕੋਈ।
ਮੈਂ ਕੋਈ ਕਹਿੰਦੀ ਪੈਸੇ ਦੇ ਦੋ।
ਬਾਬੇ ਕੋਲੇ ਵਾਧੂ ਪੈਸਾ।
ਸਮੋਸੇ ਆ ਗਏ ਬਾਬੇ ਨੂੰ।
ਸਮੋਸੇ ਆ ਗਏ, ਸਮੈਲ ਆਉਂਦੀ ਆ।
ਬਾਬਾ ਦਾ ਬੜਾ ਖਾਣ ਕੁੱਤਾ ਵਾ। ਇਹ ਤਾਂ ਪਹਿਲਾਂ ਨੂੰ ਸਮੈਲ ਆ ਗਈ ਬਾਬੇ ਦੀ, ਕੀ ਹੈਗਾ ਕੀ ਨਾ ਉਹਦੇ ਵਿੱਚ ਕੀ ਪਤਾ ਨੀ ਸਮੋਸੇ ਨੇ ਕਿ ਕੁਲਚੇ ਨੇ ਕਿ ਕੀ ਹੈਗਾ।
ਆ ਰਹੀ ਆ।
ਬਾਬੇ ਕਹਿੰਦੇ ਆ ਕਿ ਕੁਛ ਖਾਣ ਨੂੰ ਮੰਗਦਾ, ਕਦੇ ਬਾਬਾ ਕਦੇ ਤੜਕੇ ਦੇ ਚੌਲ ਮੰਗਦਾ, ਕਦੇ ਸਮੋਸੇ ਮੰਗਦਾ, ਕਦੇ ਕੁਲਚੇ ਮੰਗਦਾ।
ਸੌਂਚ ਤਾਂ ਨਹੀਂ ਭੁੱਲਿਆ ਬੱਚਾ, ਸੌਂਚ ਕਿਹੜੀ ਆ? ਹਰੀ ਕਿ ਲਾਲ? ਕੁੜੀਆਂ ਵਾਲੀ ਤਾਂ ਨਹੀਂ ਹੈਗੀ ਕਿਤੇ। ਮੇਰੇ ਤਿੰਨ ਕੱਢ ਦੋ ਅੱਡ, ਫੇਰ ਤੁਸੀਂ ਖਾਇਓ।
ਇਹਦਾ ਭੁੱਖਾ ਬਾਬਾ ਹੈ। ਇੱਕ ਇੱਕ
ਬਾਬਾ ਨੇ ਪੂਰੇ ਕੱਢ ਕੱਢ ਵਾਲੀ ਜਾਂਦਾ ਵਿੱਚ, ਭੁੱਖ ਲੱਗਦੀ ਇਹਨੂੰ।
ਤੂੰ ਮੇਰੀ ਬੇਇੱਜ਼ਤੀ ਕਰਾਈ ਜਾਂਦਾ ਭੁੱਖੜ ਬਾਬਾ।
ਕੋਈ ਨਹੀਂ, ਫਿਰ ਤੇਰੇ ਨਾਲ ਮੈਨੂੰ ਬਣਾ ਦੇ, ਜਿਆਦੇ ਬੇਇੱਜ਼ਤੀ ਹੁੰਦੀ ਆ।
ਹਾਏ ਬਾਬੇ ਨਾਲ ਇਹਨਾਂ ਕਹਿੰਦਾ ਮੇਰੇ ਘਰ ਵਾਲੀ ਨੂੰ ਵੀ ਦੇ ਦੇ, ਗਿੱਜੇ ਪਾ ਕੇ ਲੈ ਜੂ।
ਪਾ ਦੋ ਲਿਫਾਫੇ 'ਚ।
ਹਾਂ।
ਖੁਸ਼ ਰਿਹਾ ਕਰੋ, ਪਤਾ ਨਹੀਂ ਕਦੋਂ ਘਰੇ ਵਗ ਜਾਈਏ।
ਘਰੇ ਤਾਂ ਰੋਜ਼ ਹੀ ਜਾਂਦੇ ਕਿ ਰੱਬ ਘਰ।
ਸ਼ਨੀ ਗ੍ਰਹਿ ਆ ਘਰੇ ਸਾਡੇ। ਗ੍ਰਹਿ ਬੈਠਾ ਸ਼ਨੀ ਗ੍ਰਹਿ।
ਆਹ ਸੀ ਲਿਫਾਫਾ, ਲੈ ਸੁੰਘ ਲਓ ਸਾਰੇ, ਬਸ ਖਾਦੇ ਜਾਣਗੇ ਸਾਰੇ, ਸੁੰਘ ਲਓ। ਮੁੜ ਕੇ ਸਾਰੇ ਜਾਣੇ ਸੁੰਘ ਲਓ।
ਖੁਸ਼ਬੂ ਨਾਲ ਰੱਜਣਾ।
ਇਹ ਜਿਹੜਾ ਲਿਫਾਫੇ ਫਿਰ ਕਾਲੇ ਦੇ ਝੋਲੇ 'ਚ ਪਾ ਦਾਂਗੇ, ਫਿਰ ਘਰੇ ਮੇਮ ਸਾਹਿਬ ਢੀਕਦੀ।
ਬੀਬਾ ਸੁੱਚੇ ਹੱਥਾਂ ਨਾਲ ਕੱਢਦੇ ਬਾਬਿਆਂ ਦਾ ਹਿੱਸਾ।
ਕਾਲਾ ਦੇ ਜਵਾਕਾਂ ਨੂੰ ਖਵਾ ਦੇ ਜਾ ਕੇ।
ਇਹ ਭਲੀ ਚਾਹੁੰਦੀ ਹੱਥ ਆ ਗਿਆ।
ਦੇਖ ਕੇ ਉੱਠ ਕੇ ਆ ਗਿਆ।
ਉਹ ਤਾਂ ਸਾਰਾ ਦਿਨ ਹੀ ਸੁੱਚਾ ਖਾਣਾ ਹੈਗਾ।
ਕਾਲੇ ਨੂੰ ਐ ਹੋ ਗਿਆ ਵੀ ਇਹਦੇ ਖਾਣ ਆ ਜਾਣ ਦੇਖੀ।
ਕਾਲੇ ਪਲੇਟਾਂ 'ਚ ਰੱਖ ਕੇ ਕਾਲੇ ਬਾਬੇ ਨੂੰ ਭੁੱਖ ਲੱਗੀ ਪਈ
ਹਿੱਸਾ ਕੱਢ ਦੋ।
ਨਾ ਨਾ, ਪਹਿਲਾਂ ਸਾਰਿਆਂ ਨੂੰ ਪਾ ਕੇ ਜਿੰਨੇ ਦੋ ਬਚਣ, ਪੰਜ ਬਚਣ, ਉਹ ਕਾਲੇ ਨੂੰ ਸਾਰੇ ਦਿੱਤੇ ਜਾਣਗੇ ਬਸ।
ਆ।
ਬਸ ਠੀਕ ਆ, ਖੁਸ਼ ਨੇ ਬਸ।
ਐਂ ਪਤਾ ਇੱਕ ਵੀ ਬਚ ਸਕਦਾ।
ਹੈਪੀ ਮੂਡ ਹੋ ਗਿਆ ਬਾਬਿਆਂ ਦਾ, ਹੈਪੀ ਹੈਪੀ ਮੂਡ ਹੋ ਗਿਆ।
ਜੇ ਨਾ ਹੀ ਬਚੇ, ਨਾ ਜੇ ਨਾ ਬਚੇ ਫਿਰ
ਜੇ ਨਾਮ ਤਾਂ ਲਿਫਾਫਾ ਤਾਂ ਹੈਗਾ ਖਾਲੀ।
ਚੱਲ ਟਾਈਮ ਨਾਲ ਆ ਬੀਬਾ, ਤਰਸਾਨਾ ਪਾਪ ਲੱਗੂ, ਸ਼ਰਾਬ ਲੱਗੂ ਬਾਬਿਆਂ ਦਾ, ਤੇ ਤਰਸਾ ਕੇ ਨਾ ਖਵਾਓ ਸਾਨੂੰ।
ਲਿਫਾਫਾ।